ਬਲਜੀਤ ਸਿੰਘ ਹੈ ਔਰ ਮੇਰੀ ਉਮਰ ਪੰਜਾਹ ਸਾਲ ਦੀ ਹੈ ਜੀ। ਮੈਂ ਚਾਰ ਪੰਜ ਸਾਲ ਤੋਂ ਥੋੜਾ back pain ਤੋਂ ਬਹੁਤ ਪਰੇਸ਼ਾਨ ਸੀ ਔਰ ਉਹ ਪ੍ਰੋਬਲਮ ਪਹਿਲਾਂ ਮੈਂ ਨਹੀਂ ਖਿਆਲ ਕੀਤਾ ਔਰ ਹੌਲੀ ਹੌਲੀ ਉਹ ਪ੍ਰੋਬਲਮ ਥੋੜੀ ਕੋਈ ਜ਼ਿਆਦਾ ਵਧਣ ਲੱਗ ਗਈ। ਇਸ ਕਰਕੇ ਮੈਂ ਬਹੁਤ ਦਵਾਈਆਂ ਖਾਧੀਆਂ, ਬਹੁਤ ਡਾਕਟਰਾਂ ਨੂੰ ਦਿਖਾਇਆ, ਲੇਕਿਨ ਮੈਨੂੰ ਕੋਈ ਕਿਤੋਂ ਫਰਕ ਨਹੀਂ ਪੈ ਰਿਹਾ ਸੀ ਸਹੀ। ਫਿਰ ਮੈਂ ਡਾਕਟਰ ਸ਼ਾਰਦਾ ਜੀ ਦਾ ਦੇਖਿਆ, ਉਹਨਾਂ ਦਾ ਪਤਾ ਲੱਗਿਆ, ਫਿਰ ਮੈਂ ਉੱਥੇ ਉਹਨਾਂ ਦੇ ਕੋਲ ਗਿਆ, ਉਹਨਾਂ ਨੂੰ ਪੁਰਾਣੀਆਂ ਰਿਪੋਰਟਾਂ ਦਿਖਾਈਆਂ। ਉਹਨਾਂ ਨੇ ਸਾਰਾ ਬੜੇ ਹੀ ਵਧੀਆ ਤਰੀਕੇ ਨਾਲ ਮੇਰੇ ਨਾਲ ਕਾਉਂਸਲਿੰਗ ਕੀਤੀ। ਉਹਨਾਂ ਨੇ ਮੈਨੂੰ ਮੇਰੇ ਬਾਰੇ ਸਾਰਾ ਕੁਝ ਦੱਸਿਆ, ਪੁੱਛਿਆ ਔਰ ਫਿਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਕੋਈ ਗੱਲ ਨਹੀਂ, ਤੁਹਾਡੀ ਜਿਹੜੀ ਇਹ ਪ੍ਰੋਬਲਮ ਆ ਬਿਲਕੁਲ ਹੀ ਠੀਕ ਹੋ ਜਾਊਗੀ ਔਰ ਇਹ ਸਾਰੀਆਂ ਆਯੁਰਵੇਦ ਦਵਾਈਆਂ, ਔਰ ਮੈਨੂੰ ਵੀ ਯਕੀਨ ਸੀ ਕਿ ਆਯੁਰਵੇਦ ਦਵਾਈਆਂ ਨਾਲ ਮੈਂ ਬਿਲਕੁਲ ਠੀਕ ਹੋ ਜਾਵਾਂਗਾ। ਫਿਰ ਇਹਨਾਂ ਕੋਲੋਂ ਮੈਂ ਪੰਜ ਛੇ ਮਹੀਨੇ ਦਵਾਈ ਖਾਧੀ ਹੈ ਜੀ। ਛੇ ਮਹੀਨੇ ਬਾਅਦ ਹੁਣ ਜਿਹੜੀ ਮੈਨੂੰ ਪ੍ਰੋਬਲਮ ਸੀਗੀ back pain ਦੀ, ਹੁਣ ਮੈਂ ਬਿਲਕੁਲ ਸਹੀ ਹਾਂ ਔਰ ਮੈਂ ਇਹਨਾਂ ਦਾ, ਡਾਕਟਰ ਸਾਹਿਬ ਦਾ, ਉਹਨਾਂ ਸਾਰੇ ਸਟਾਫ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਕਿ ਇਹਨਾਂ ਨੇ ਐਸੀਆਂ ਦਵਾਈਆਂ ਬਣਾਈਆਂ ਔਰ ਉਹਦੇ ਨਾਲ ਸਾਰਿਆਂ ਨੂੰ ਫਰਕ ਪੈ ਰਿਹਾ ਜੀ। ਸਤਿ ਸ਼੍ਰੀ ਅਕਾਲ।